ਲੋ ਵੀ ਮੇਰੇ ਕੋਲ ਜਿਹੜੀ ਆਹ ਡੋਰ ਆ ਨਾ, ਕੱਲ ਇਹ ਗੱਡੀ ਦੇ ਬੋਨਟ ਦੇ ਉੱਤੇ ਫਸੀ ਸੀ। ਆਹ ਤੁਸੀਂ ਮੇਨ ਚੀਜ਼ ਦੇਖੋ, ਜਿਵੇਂ ਲੋਹਾ ਕੱਟਣ ਵਾਲੀ ਆਰੀ ਕੱਟਦੀ ਹੁੰਦੀ ਆ, ਇਸ ਤਰ੍ਹਾਂ ਇਹ ਫਸੀ ਹੋਈ ਸੀ ਤੇ ਇਦਾਂ ਇਦਾਂ ਜਦੋਂ ਚੱਲੀ ਗਈ ਤਾਂ ਇਹਨੇ ਇੱਥੋਂ ਗੱਡੀ ਦਾ ਬੋਨਟ ਕੱਟਤਾ। ਹੁਣ ਗੱਲ ਇਹ ਹੈ ਵੀ ਜਦੋਂ ਇਹ ਡੋਰ ਲੋਹਾ ਕੱਟ ਸਕਦੀ ਹੈ, ਠੀਕ ਹੈ, ਲੋਹਾ ਇਹਦੇ ਮੂਹਰੇ ਕੋਈ ਗੱਲ ਚੀਜ਼ ਨਹੀਂ ਹੈਗੀ, ਤਾਂ ਬੰਦੇ ਦਾ ਗਲ ਕੀ ਹੈ? ਜੇ ਮੰਨ ਲਾ ਬੰਦੇ ਦੇ ਕਿਸੇ ਸਕੂਟਰ ਤੇ ਜਾਂਦੇ ਦੇ, ਮੋਟਰਸਾਈਕਲ ਤੇ ਜਾਂਦੇ ਦੇ, ਕਿਸੇ ਦੇ ਗਲ ਦੇ ਵਿੱਚ ਇਦਾਂ ਪੈ ਗਈ, ਜੇ ਪੂਰਾ ਗਲ ਨਹੀਂ ਵੱਢੂ ਤਾਂ ਇੰਚ ਡੇਢ ਇੰਚ ਮਤਲਬ ਖੋਭਣਾ ਇਹਦਾ ਕੋਈ ਬੜੀ ਵੱਡੀ ਗੱਲ ਨਹੀਂ ਹੈਗੀ, ਠੀਕ ਹੈ।
ਬਾਹਲੀ ਵੱਡੀ ਗੱਲ ਨਹੀਂ।
ਹੁਣ ਗੱਲ ਕੀ ਹੈ, ਇਹ ਕੱਲ ਇਸ ਤਰ੍ਹਾਂ ਪਈ, ਇਸ ਤਰ੍ਹਾਂ ਪੈ ਕੇ ਇਹ ਉਧਰ ਨੂੰ ਗਈ ਗੱਡੀ ਤੇ। ਮੈਂ ਦੇਖਾਂ ਵੀ ਯਾਰ ਵੀ ਇਹ ਆਵਾਜ਼ ਕਾਹਦੀ ਆ ਰਹੀ ਹੈ। ਜਦੋਂ ਇਹ ਗੂੰਜਦੀ ਸੀ, ਵਿੱਚ ਬੈਠਿਆਂ ਨੂੰ ਸੁਣਦੀ ਸੀ ਸਟਾਰਟ ਗੱਡੀ ਦੇ ਵਿੱਚ, ਵਿੱਚ ਬੈਠਿਆਂ ਨੂੰ ਸੁਣੀ ਹੈ ਪ੍ਰੋਪਰ।
ਅੱਛਾ, ਵਿੱਚ ਸੁਣੀ ਆ ਬੈਠੇ ਨੂੰ। ਠੀਕ।
ਜਦੋਂ ਇਹ ਉਤਰ ਕੇ ਮੈਂ ਦੇਖਿਆ, ਮੇਰੇ ਪੈਰਾਂ ਦੇ ਵਿੱਚ ਵੀ ਫਸ ਗਈ, ਨਹੀਂ ਤਾਂ ਮੈਂ ਵੀਡੀਓ ਉੱਥੇ ਹੀ ਬਣਾਉਣੀ ਸੀ।
ਠੀਕ ਹੈ।
ਆਹ ਤਾਂ ਜਮਾ ਪ੍ਰੋਪਰ ਇਹਦੇ ਵਿੱਚ ਫਿੱਟ ਹੋਈ ਪਈ ਸੀ, ਠੀਕ ਹੈ।
ਵਿੱਚ ਫਿੱਟ ਹੋਈ ਪਈ ਦੀ ਉਹ ਤਾਂ ਹੋਣੀ ਆ।
ਤੇ ਇਹਨੇ ਬੋਨਟ ਨੂੰ ਇੱਥੋਂ ਕੱਟਤਾ, ਜਿਵੇਂ ਲੋਹਾ ਕੱਟਣ ਵਾਲੀ ਆਰੀ ਕੱਟਦੀ ਹੁੰਦੀ ਹੈ ਇਸ ਤਰ੍ਹਾਂ, ਉਵੇਂ ਦੇਖੋ ਤੁਹਾਡੇ ਸਾਹਮਣੇ ਹੈ, ਮਾਈਕਰੋ ਲੈਂਜ ਲਾ ਕੇ ਦੇਖਣਾ ਹੋਵੇ। ਜੇ ਹੁਣ ਵੀ ਇਹ ਘਸਾਉਣੀ ਹੋਵੇ ਯਾਰ, ਜਿਵੇਂ ਲੋਹਾ ਕੱਟਣ ਵਾਲੀ ਆਰੀ ਬੂਰਾ ਕੱਢ ਦਿੰਦੀ ਹੈਗੀ ਇਦਾਂ।
ਦੇਖਿਆ ਜਾਵੇ ਪੂਰੀ ਵਿੱਚ ਵੜੀ ਪਈ ਐ ਇਸ ਟਾਈਮ ਵੀ, ਹਨਾ?
ਹਾਂ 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 ਹਾਂ।
ਪੂਰਾ ਸਾਈਜ਼ ਸਹੀ ਆਉਂਦਾ।
ਤੇ ਯਾਰ ਇਹਨੇ ਮੈਂ ਕਹਿੰਦਾ ਵੀ ਬੰਦੇ ਦੇ ਗਲ ਨੂੰ ਤਾਂ ਕੋਈ ਗੱਲ ਚੀਜ਼ ਹੀ ਨਹੀਂ ਹੈਗੀ।
ਠੀਕ ਹੈ।
ਹੁਣ ਮੈਂ ਕਹਿੰਦਾ ਵੀ ਜੇ ਕੋਈ ਬੰਦਾ ਸਿਆਣਾ ਹੋਵੇ, ਬਸੰਤ ਪੰਚਮੀ ਵਾਲੇ ਦਿਨ ਘਰੋਂ ਬਾਹਰ ਨਾ ਨਿਕਲੋ, ਜੇ ਨਿਕਲਣਾ ਐਮਰਜੈਂਸੀ ਤਾਂ ਗੱਡੀ ਤੇ ਨਿਕਲ ਜਾਓ, ਕਿਉਂਕਿ ਇਹ ਡੋਰ ਆ ਜਿਹੜੀ ਜਾਨਲੇਵਾ ਹੋ ਸਕਦੀ ਹੈ ਇਹ।
ਗੱਡੀ ਗੁਰਪ੍ਰੀਤ, ਆਪਾਂ ਤਾਂ ਸਾਰ ਲਾਂਗੇ ਯਾਰ, ਜਿਹੜੇ ਪੰਛੀ ਨੇ ਉਹਨਾਂ ਦਾ ਕੀ ਬਣਦਾ ਹੋਊ ਯਾਰ?
ਹਾਂ, ਹੁਣ ਪੰਛੀਆਂ ਦੇ ਬਹੁਤਿਆਂ ਦੇ ਕੱਲ ਪਤਾ ਨਹੀਂ ਕਿੰਨੇ ਕੁ ਪੰਛੀਆਂ ਦੇ ਇਦਾਂ ਪੈਰਾਂ ਦੇ ਵਿੱਚ ਫਸੀ ਹੋਊਗੀ, ਹਨਾ, ਠੀਕ ਹੈ।
ਫਸੀ ਹੋਊਗੀ, ਹਨਾ?
ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਠੀਕ ਹੈ। ਹੁਣ ਇਹਦੀ ਪਾਵਰ ਦੇਖੋ, ਆਹ ਫੜਿਓ ਇੱਕ ਪਾਸਿਓਂ, ਠੀਕ ਹੈ।
ਹਾਂ, ਆਹ ਪੈਪ ਆ, ਹਨਾ?
ਹਾਂ, ਤੇ ਇਹਦੇ ਵਿੱਚ ਮੈਂ ਆਹ ਡੋਰ ਤੁਸੀਂ ਗਿਣੋ, 1 2 3 4, ਇਹਨੂੰ ਨਾ ਨੇੜੋਂ ਫੜੋ, ਨੇੜੋਂ ਫੜੋ ਜਿੱਥੇ ਚੱਲੇ।
ਚਾਰ ਨੇੜੇ।
ਹਾਂ, 1 2 3 4 5 6 7 8 9 10 11 12 13 14 15 16 17 19 20।
ਹਾਂ, 1 2 3 4 5 6 7।
ਆਹ ਤਾਂ ਆਪਾਂ ਤੇਜ਼ ਗਿਣਤੇ, ਹਾਲੇ ਸਕਿੰਟ ਤਾਂ
ਹਾਂ,
ਸਕਿੰਟ ਤਾਂ ਥੋੜੀ ਹੋਏ ਨੇ।
10 ਹੀ ਹੋਏ ਹੋਣਗੇ, ਠੀਕ ਹੈ।
10 ਹੀ ਹੋਏ ਨੇ।
10 ਸਕਿੰਟਾਂ ਦੇ ਵਿੱਚ ਇਹਨੇ ਆ ਪਾਈਪ ਨੂੰ ਵੜਤਾ,
ਆ ਪੈ ਪੜਤਾ।
ਇੰਨਾ ਟਾਈਮ 'ਚ ਤਾਂ ਹੁੰਦਾ ਵੀ ਨਹੀਂ, ਬੰਦਾ ਖੜਾਉਂਦਾ ਵੀ ਨਹੀਂ
ਠੀਕ ਹੈ। ਐਡੀ
ਹਾਂ
ਜੇ ਕਈ ਵਾਰੀ ਕੋਈ ਜਾਂਦਾ ਹੋਵੇ।
ਕੱਬੀ ਡੋਰ ਆ ਯਾਰ ਇਹ। ਇਹ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਹੈਗੀ, ਠੀਕ ਹੈ।
ਹਾਂ, ਸਹੀ ਹੈ। ਮੈਂ ਕਹਿੰਦਾ ਸਰਕਾਰ ਨੇ ਬੈਨ ਕੀਤੀ ਹੋਈ ਆ।
ਪਰ ਕੀਤੀ ਹੋਈ ਆ ਸਰਕਾਰ ਨੇ ਬੈਨ, ਪਰ ਹੁਣ ਇਹ ਬਿਜ਼ਨਸ ਬਹੁਤ ਵੱਡਾ ਗਾ, ਲੱਖਾਂ ਰੁਪਏ ਪਤੰਗਾਂ ਦੇ ਵਿੱਚੋਂ ਬਣਦੇ ਨੇ।
ਬਹੁਤ ਵੱਡਾ ਵੜਦੇ।
ਲੋਕ ਐਡੇ ਐਡੇ ਮਤਲਬ ਇਕੱਠੇ ਕਰਕੇ 2-200 3-300 ਪਤੰਗ ਲੈ ਕੇ ਜਾਂਦੇ ਨੇਗੇ, ਠੀਕ ਹੈ।
ਹੂੰ
ਠੀਕ ਹੈ ਯਾਰ, ਐਂਟਰਟੇਨਮੈਂਟ ਉਹਨਾਂ ਦੀ, ਪਰ ਆਹ ਜਿਹੜੀਆਂ ਡੋਰਾਂ ਨੇਗੀਆਂ ਇਹ ਬਹੁਤ ਖਤਰਨਾਕ ਨੇ, ਕਿਸੇ ਵੀ ਬੰਦੇ ਦੀ ਜਾਨ ਇਹ
ਹੂੰ ਯਾਰ ਦੇਖਿਆ ਜਾਵੇ ਗੁਰਪ੍ਰੀਤ
ਹੋਰ ਕਿੱਥੇ ਕਿੱਥੇ ਨੁਕਸਾਨ
ਨਾਲ
ਬਾਈ, ਇੱਕ ਗੱਲ ਦੇਖੀ ਜਾਵੇ, ਇਹ ਡੋਰ ਗਲਦੀ ਵੀ ਨਹੀਂ ਮੈਂ ਕਹਿੰਦਾ ਛੇਤੀ ਛੇਤੀ, ਜਿਵੇਂ
ਹੋਇਆ?
ਗਲਦੀ ਵੀ ਹੈ ਨਹੀਂ।
ਧਾਗਾ ਹੁੰਦਾ ਉਹ ਗਲ ਜਾਂਦਾ, ਹਨਾ?
ਹੁਣ ਆਹ ਲੈ ਇੱਕ ਟੱਕ, ਆਹ ਤਾਂ ਮੈਂ ਤਾਂ ਹੁਣ ਦੇਖਿਆ, ਆਹ ਵੀ ਡੋਰ ਦਾ ਹੀ ਨੁਕਸਾਨ ਆਗਾ, ਠੀਕ ਹੈ।
ਨਹੀਂ, ਆ ਵੀ ਡੋਰ ਦਾ ਹੀ ਆ।
ਤੇ ਇੱਕ ਉੱਥੇ ਉਹ ਬਹੁਤ ਕੱਬਾ ਕੱਟ ਹੈਗਾ, ਆਹ ਇੱਥੇ ਆ।
ਠੀਕ ਹੈ। ਜਾਣੀ ਗੱਡੀ ਦਾ ਇਹ ਹਾਲ ਕਰਤਾ ਯਾਰ, ਬੰਦੇ ਦਾ ਤਾਂ ਮੈਂ ਕਹਿੰਦਾ ਛੱਡਦੀ ਨਹੀਂ, ਹਨਾ?
ਹਾਂ, ਚਲੋ ਉਦਾਂ ਕੋਈ ਵੱਡੀ ਗੱਲ ਨਹੀਂ, ਪਰ ਯਾਰ ਨਵੀਂ ਗੱਡੀ ਦੇ ਉੱਤੇ ਇਦਾਂ ਕੁਝ ਹੁੰਦਾ ਨਾ, ਦਿਲ ਜਿਹਾ ਤਾਂ ਕਿਰਾ ਘਿਰਦਾ ਗਾ, ਦੁੱਖ ਜਿਹਾ ਤਾਂ ਲੱਗਦਾ ਗਾ ਜਦੋਂ ਪੈਸੇ ਲੱਗੇ ਹੋਣ ਨਾ।
ਕਰਦਾ ਦੁੱਖ ਜਾ ਲੱਗਦਾ। ਹਾਂ
ਉਹਦਾ ਆਪਾਂ ਬਚਾ ਬਚਾ ਕੇ ਰੱਖਦੇ ਆ।
ਹਾਂ, ਉਦਾਂ ਆਪਾਂ ਬਚਾ ਬਚਾ ਕੇ ਰੱਖਦੇ ਆ। ਇੱਥੋਂ ਹੁਣ ਇਹਨੇ ਫੇਰ ਇਦਾਂ ਕੱਟਤਾ ਸੀ। ਲੈ ਆ ਲੋਹਾ ਨਿਕਲਦਾ ਵਿੱਚੋਂ।
ਹਜੇ ਵੀ ਲੋਹਾ ਕੱਟ ਰਿਹਾ।
ਹਾਂ, ਆ ਨੇੜਿਓਂ ਮਾਈਕਰੋ ਲੈਂਜ ਲਾ ਕੇ ਇਹ ਦੇਖਣਾ ਹੋਵੇ, ਲਾਇਓ ਮਾਈਕਰੋ ਲੈਂਜ ਜਮਾ ਨੇੜੇ।
ਨਾਲੇ ਕਹਿੰਦੇ ਬੈਣ ਆ ਵਿੱਕੀ ਫੇਰ ਜਾਂਦੀ ਹੈ ਇਹ।
ਕੱਟ ਕੱਟ ਲਾ ਕੇ ਮਾਈਕਰੋ ਲੈਂਜ ਦੇ ਉੱਪਰ ਆ ਲੈ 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 ਲੈ, ਇਦਾਂ ਕੱਟ ਦਿੰਦੀ ਆ ਇਹ ਯਾਰ। ਮੈਂ ਕਹਿੰਦਾ ਲੋਹੇ ਵਾਲੀ ਆਰੀ ਵੀ ਹਾਲੇ ਸਲੋ ਕਰਦੀ ਆ ਕੰਮ,
ਹੂੰ।
ਜਿਹੜਾ ਕੰਮ ਇਹ ਕਰਦੀ ਆ।
ਬਸ ਇਹ ਯਾਰ ਐ ਘਿਸਰੀ ਗਈ ਐ, ਨੰਗੀ ਗਈ ਹੈਗੀ, ਬਲੇਟ ਵਾਂਗੂ ਚੱਲੀ ਗਈ ਐ।
ਕਿਸ ਨਹੀਂ ਗਈ? ਹਾਂ, ਲੰਘੀ ਗਈ ਹੈ, ਲੰਘੀ ਗਈ ਹੈ। ਪਰ ਵੀ ਜਿਹਨੇ ਕਿਸੇ ਨੇ ਭਰਾਵਾ ਬਸੰਤ ਵਾਲੇ ਦਿਨ ਘਰੋਂ ਸਕੂਟੀ ਤੇ ਨਾ ਨਿਕਲੋ, ਤੁਹਾਡਾ ਵੀ ਕਿਸੇ ਨਾ ਕਿਸੇ ਦਾ ਨੁਕਸਾਨ ਹੋਇਆ ਹੋਊਗਾ, ਇਹ ਨਹੀਂ ਹੈਗਾ ਵੀ ਇਕੱਲਾ ਮੇਰਾ ਹੋਇਆ ਹੈਗਾ, ਠੀਕ ਹੈ, ਬਹੁਤਿਆਂ ਦਾ ਹੋਇਆ ਹੋਊ।
ਹੋਇਆ ਹੁਣ ਬਾਈ ਦੇਖ,
ਕਮੈਂਟ ਕਰਕੇ ਦੱਸਿਓ ਕਿਹਦਾ ਕਿਹਦਾ ਨੁਕਸਾਨ ਹੋਇਆ।
ਉਂਗਲਾਂ ਵੱਢੀਆਂ ਜਾਂਦੀਆਂ ਨੇ ਬਥੇਰੇ, ਦੇਖਦੇ ਹਾਂ ਆਪਾਂ ਜਦੋਂ ਚੜਾਉਂਦੇ ਨੇ, ਚੇਪੀਆਂ ਲਾ ਕੇ ਚੜਾਉਂਦੇ
ਹਾਂ
ਉਂਗਲਾਂ ਕੀ ਯਾਰ, ਮੇਨ
ਨੇ।
ਹਾਂ ਹਾਂ,
ਹਾਈਵੇ ਤੇ ਐ ਭੱਜੇ ਫਿਰਦੇ ਆ ਪਤੰਗਾਂ ਦੇ ਪਿੱਛੇ
ਹੈਂ।
ਬਹੁਤ।
ਹਮੂਰੋ ਚੱਕਣ ਵਾਲੇ ਵੀ।
ਹਾਂ, ਇੱਕ ਆਹ ਵੀ ਚੀਜ਼ ਸੀ,
ਚੱਕਣ ਵਾਲੇ। ਕਿੱਡੀ ਕੁ ਚੀਜ਼ ਆ।
ਹਾਂ।
ਨਿੱਕੇ ਨਿੱਕੇ ਬੱਚੇ ਹਾਂ ਭੱਜੇ ਫਿਰਦੇ, ਸਿਆਣੇ ਬੈਣੇ ਵੀ ਦੇਖੇ ਯਾਰ ਮੈਂ, ਠੀਕ ਹੈ,
ਸਿਆਣੇ ਸਿਆਣੇ ਬਹੁਤ ਸੀ।
ਹੂੰ।
ਸਿਆਣੇ ਵੀ ਦੇਖੇ ਜਿਹੜੇ ਪਤੰਗ ਚੱਕਣ ਵਾਸਤੇ, ਉਹ ਐ ਨਹੀਂ ਦੇਖਦੇ ਵੀ ਆਸੇ-ਪਾਸੇ ਕੀ ਆ, ਬਸ ਉਹ 5 ਰੁਪਈਆਂ ਦਾ ਪਤੰਗ ਆ ਜਿਹੜਾ ਵੀ ਉਹ ਨਾ ਹੱਥ ਚੋਂ ਨਿਕਲ ਜੇ,
ਕੀ ਆਉਂਦਾ?
ਅਸੀਂ ਕੱਲ ਫਾਜ਼ਿਲਕਾ ਤੋਂ ਆ ਰਹੇ ਸੀ, ਬਹੁਤ
ਠੀਕ ਹੈ।
ਜਾਨ
ਬਹੁਤ ਬੁਰਾ ਹਾਲ ਸੀ।
ਰਸਤੇ ਬਹੁਤ ਮਿਲੇ।
ਤੋਂ ਜ਼ਿਆਦਾ ਵੱਡਾ ਪਤੰਗ ਹੋ ਜਾਂਦਾ ਹੈ ਉਹ ਦਿਨਾਂ ਚ।
ਹਾਂ, ਜਾਨ ਨਾਲੋਂ ਕੀਮਤੀ ਪਤੰਗ ਹੋ ਜਾਂਦਾ, ਸਹੀ ਗੱਲ ਆ ਬਾਈ ਤੁਹਾਡੀ।
ਪਤੰਗ ਹੋ ਜਾਂਦਾ।
ਤੇ ਪਰ ਯਾਰ ਆਹ ਚੀਜ਼ ਦੇਖ ਕੇ ਤਾਂ ਐਂ ਲੱਗਿਆ ਵੀ ਜੇ ਕੱਲ ਨੂੰ ਕਿਸੇ ਬੰਦੇ ਦੇ ਗਲ ਦੇ ਵਿੱਚ ਪੈ ਗਈ ਡੋਰ ਤਾਂ ਪੂਰਾ ਗਲ ਨਹੀਂ, ਜਿਵੇਂ ਕਹਿੰਦਾ ਮੈਂ ਵੱਢੂਗੀ ਤਾਂ ਇੰਚ
ਹੂੰ।
ਪੂਰੀ ਵੜ ਦੂ ਯਾਰ, ਲੋਹੇ ਨਾਲ ਤਾਂ ਨਹੀਂ ਤਕੜਾ।
ਡੂਢ ਇੰਚ ਵਿੱਚ ਗਲ ਦੇ ਖੋਭਣੀ ਵੀ। ਇੱਥੇ ਹੁਣ ਬਾਹਲੀਆਂ ਨਾੜਾਂ ਹੁੰਦੀਆਂ, ਸਭ ਤੋਂ ਜ਼ਿਆਦਾ ਨਾੜੇ ਗਲ 'ਚ ਹੁੰਦੀਆਂ ਨੇ, ਠੀਕ ਹੈ,
ਮੇਨ।
ਬਰਨਾਲੇ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਤਕੜਾ ਕੇਸ ਆਇਆ ਸੀ ਪਿਛਲੀ ਵਾਰੀ ਇਹੀ ਚੀਜ਼ ਦਾ।
ਪਿਛਲੀ ਵਾਰੀ ਪਤੰਗਾਂ ਵਾਲਾ।
ਹੂੰ।
ਤੇ ਦੇਖ ਲਓ ਯਾਰ, ਲੋਕ ਹਟਦੇ ਫੇਰ ਨਹੀਂ ਹੈਗੇ, ਕੰਮ ਛੱਡ ਕੇ ਲੋਕ ਪਤੰਗਾਂ ਕੰਨੀ ਹੋ ਜਾਂਦੇ ਨੇ ਯਾਰ।
ਛੱਡਦੇ ਫਿਰ। ਸ਼ੌਂਕ ਆ ਯਾਰ, ਕਰੋ ਪੂਰਾ, ਇਹ ਨਹੀਂ ਕਹਿੰਦੇ ਵੀ ਪਤੰਗ ਨਾ ਚੜਾਓ,
ਜੇ ਗੱਲ ਮਤਲਬ ਚੰਗੀ ਲੱਗੀ ਯਾਰ ਵੀ
ਹਾਂ
ਠੀਕ ਹੈ ਨਾ?
ਇਹ ਚੀਜ਼ ਦੇ ਪੱਖ
ਹਾਂ,
ਧਾਗਾ ਡੋਰ ਸਿੰਪਲ ਲੈ ਲਓ।
ਚੋਂ ਤੁਸੀਂ ਵੀ ਬੰਦ ਹੋਣਾ ਚਾਹੀਦਾ ਤਾਂ ਸ਼ੇਅਰ ਕਰ ਦਿਓ, ਹਨਾ।
ਸ਼ੇਅਰ ਕਰ ਦਿਓ, ਹਾਂ ਬਿਲਕੁਲ। ਤੇ ਕੀ ਪਤਾ ਕੋਈ ਅਸਰ ਹੋ ਜੇ, ਵੈਸੇ ਆਪਣੇ ਇਹਨਾਂ ਚੀਜ਼ਾਂ ਦਾ ਅਸਰ ਹੁੰਦਾ ਤਾਂ ਹੁੰਦਾ ਨਹੀਂ ਹੈਗਾ, ਪਰ ਲੋਕ ਆਪ ਹੀ ਸਿਆਣੇ ਹੋ ਜਾਣ, ਰੱਬ ਉਹਨਾਂ ਨੂੰ ਥੋੜੀ ਜਿਹੀ ਸੁਮੱਤ ਬਖਸ਼ੇ।
ਹੂੰ।
ਸਤਿ ਸ਼੍ਰੀ ਅਕਾਲ ਜੀ।